ਸਤਿ ਸ਼੍ਰੀ ਅਕਾਲ ਦੋਸਤੋ, ਮੈਂ Rohit Dogra, Save India Family Chandigarh ਤੋਂ ਅੱਜ ਤੁਹਾਡੇ ਨਾਲ ਜੁੜਿਆ। ਹਿੰਦੁਸਤਾਨ ਦੇ ਵਿੱਚ 40 ਪਲੱਸ NGOs ਪੂਰੇ all over India Save India Family movement ਦੇ ਬੈਨਰ ਦੇ ਅੰਦਰ ਪੁਰਸ਼ਾਂ ਦੇ ਅਧਿਕਾਰਾਂ ਤੇ ਹਿੱਤਾਂ ਵਾਸਤੇ 2005 ਤੋਂ ਕੰਮ ਕਰ ਰਹੀਆਂ ਨੇ। ਅਸੀਂ ਵੀ ਪੁਰਸ਼ਾਂ ਦੇ ਅਧਿਕਾਰਾਂ ਤੇ ਹਿੱਤਾਂ ਵਾਸਤੇ 2005 ਤੋਂ ਜਿਹੜਾ ਅਸੀਂ ਕੰਮ ਕਰ ਰਹੇ ਹਾਂ। ਸਾਡੇ ਦੇਸ਼ ਦੇ ਵਿੱਚ ਅਸੀਂ ਇੱਕ ਹੈਲਪਲਾਈਨ ਜਾਰੀ ਕੀਤੀ ਹੈ, 08882498498। ਇਹ ਪੁਰਸ਼ ਤੇ ਉਹਨਾਂ ਦੇ ਪਰਿਵਾਰਾਂ ਵਾਸਤੇ ਐਕਸਕਲੂਸਿਵ 24/7 ਫ੍ਰੀ ਹੈਲਪਲਾਈਨ ਹੈ, ਜਿਹਦੇ ਉੱਤੇ ਸਾਨੂੰ ਪੂਰੇ ਦੇਸ਼ ਦੇ ਵਿੱਚ 4000 ਤੋਂ 5000 ਕਾਲ ਹਰ ਹਰ ਮਹੀਨੇ ਜਿਹੜੀ ਇਹ ਪੈਨ india ਆਂਦੀ ਹੈ। ਇਹਦੇ ਵਿੱਚ ਸਾਨੂੰ ਕਈ ਪ੍ਰਕਾਰ ਦੀਆਂ ਕਾਲਾਂ ਆਉਂਦੀਆਂ, ਜਿਹਦੇ ਵਿੱਚ ਝੂਠੇ ਦਾਜ ਦੇ ਪਰਚੇ ਹੋਣ, ਝੂਠੇ rape ਦੇ ਕੇਸ ਹੋਣ, ਪੁਰਸ਼ਾਂ ਦੀ ਵੱਧਦੀ ਜਿਹੜੀ ਹੈ ਉਹ ਘਰੇਲੂ ਹਿੰਸਾ ਹੋਏ, ਪ੍ਰਤਾੜਨਾ ਹੋਏ, ਇਸ ਤਰੀਕੇ ਦੀਆਂ ਸਾਨੂੰ ਕਾਲਾਂ ਇਸ ਹੈਲਪਲਾਈਨ ਤੇ ਆਂਦੀ ਹੈ। ਅਸੀਂ ਪੁਰਸ਼ਾਂ ਨੂੰ ਹੈਲਪ ਵੀ ਕਰਦੇ ਹਾਂ, ਸਪੋਰਟ ਵੀ ਕਰਦੇ ਹਾਂ, ਲੀਗਲੀ ਗਾਈਡ ਵੀ ਕਰਦੇ ਹਾਂ ਤੇ ਕਈ ਪੁਰਸ਼ਾਂ ਨੂੰ ਅਸੀਂ ਇਸ ਹੈਲਪਲਾਈਨ ਦੇ ਥਰੂ ਆਤਮ ਹੱਤਿਆ ਕਰਨ ਤੋਂ ਵੀ ਬਚਾਇਆ ਹੈ। ਸਾਡੀ ਲਗਭਗ 40 ਪਲੱਸ NGOs all over India ਜਿਹੜੀ ਹੈ ਸਪਤਾਹਿਕ ਵੀਕਲੀ ਮੀਟਿੰਗ ਵੀ ਕਰਦੀਆਂ, ਜਿੱਦਾਂ ਚੰਡੀਗੜ੍ਹ ਦੇ ਵਿੱਚ ਸਾਡੀ ਹਰ ਹਫਤੇ ਸੰਡੇ ਨੂੰ ਜਿਹੜੀ ਹੈ ਵੀਕਲੀ ਮੀਟਿੰਗ, ਇਦਾਂ ਹੀ 40 ਸ਼ਹਿਰਾਂ ਦੇ, ਹਿੰਦੁਸਤਾਨ ਦੇ ਅਲੱਗ-ਅਲੱਗ ਸ਼ਹਿਰਾਂ ਦੇ ਵਿੱਚ ਸਾਡੀ ਵੀਕਲੀ ਮੀਟਿੰਗਸ ਹੁੰਦੀਆਂ। ਤੇ ਅਸੀਂ ਆਹਵਾਨ ਕਰਨ ਚਾਹਾਂਗੇ, ਜਦੋਂ ਅਸੀਂ ਪੁਰਸ਼ਾਂ ਦੇ ਅਧਿਕਾਰਾਂ ਦੀ ਗੱਲ ਕਰਦੇ ਹਾਂ, ਜਦੋਂ ਅਸੀਂ ਬਰਾਬਰੀ ਦੀ ਗੱਲ ਕਰਦੇ ਹਾਂ, ਸਾਨੂੰ ਪੁਰਸ਼ਾਂ ਦੇ ਸਮੇਂ ਦੇ ਉੱਤੇ ਸਾਨੂੰ ਕਿਤੇ ਬਰਾਬਰੀ ਜਿਹੜੀ ਉਹ ਨਹੀਂ ਦਿਖਦੀ। ਚਾਹੇ ਉਹ ਤੁਸੀਂ ਕਾਨੂੰਨ ਲੈ ਲਓ, ਚਾਹੇ ਉਹ ਤੁਸੀਂ ਆਯੋਗ ਲੈ ਲਓ, ਚਾਹੇ ਤੁਸੀਂ ਮੰਤਰਾਲੇ ਲੈ ਲਓ, ਚਾਹੇ ਕੋਈ ਬਜਟ ਲੈ ਲਓ, ਚਾਹੇ ਕੋਈ ਸਕੀਮ ਲੈ ਲਓ, ਇਹ ਸਾਰੀਆਂ ਜਿਹੜੀਆਂ ਚਾਹੇ ਉਹ ਆਯੋਗ ਹੋ, ਚਾਹੇ ਉਹ ਮੰਤਰਾਲੇ ਹੋਏ, ਇਹ women ਦੇ ਇਰਦ ਗਿਰਦ ਹੀ ਜਿਹੜੀਆਂ ਸਾਡੇ ਦੇਸ਼ ਦੇ ਵਿੱਚ ਘੁੰਮਦੀਆਂ ਹੈ। ਅਸੀਂ ਤੁਹਾਨੂੰ ਆਹਵਾਨ ਕਰਨ ਚਾਹਾਂਗੇ, ਅਸੀਂ ਤੁਹਾਨੂੰ ਰਿਕੁਐਸਟ ਕਰਨ ਚਾਹਾਂਗੇ ਕਿ ਸਾਡੇ Save India Family movement ਨਾਲ ਜੁੜੋ ਤੇ ਜਿਹੜੀ ਸਾਡੇ ਦੇਸ਼ ਦੀ ਆਧੀ ਆਬਾਦੀ ਹੈ, ਉਹਨਾਂ ਦੀਆਂ ਸਮੱਸਿਆਵਾਂ, ਉਹਨਾਂ ਦੀ ਵੱਧਦੀਆਂ ਘਰੇਲੂ ਜਿਹੜੀਆਂ ਹਿੰਸਾ, ਉਹਨਾਂ ਦੇ ਉੱਤੇ ਜਿਹੜੀ ਹੈ ਉਹ ਜਿਹੜੀ ਆਤਮ ਹੱਤਿਆ ਲਗਾਤਾਰ ਜਿਹੜੀਆਂ ਉਹਨਾਂ ਦੀਆਂ ਵੱਧ ਰਹੀਆਂ, ਉਹਨਾਂ ਦੀ ਜਿਹੜੀਆਂ ਅੱਜਕੱਲ ਰੋਜ਼ਮਰਰਾ ਦੇ ਵਿੱਚ ਹੱਤਿਆਵਾਂ ਹੋ ਰਹੀਆਂ ਹੈ, ਉਹਦੇ ਉੱਤੇ ਅਸੀਂ ਮਿਲ ਕੇ ਕੰਮ ਕਰੀਏ, ਕਿਉਂਕਿ ਸਮੇਂ ਆ ਗਿਆ ਜਦੋਂ ਅਸੀਂ ਬਰਾਬਰੀ ਦੀ ਗੱਲ ਕਰਦੇ ਹਾਂ ਤੇ ਸਾਨੂੰ ਪੁਰਸ਼ ਤੇ ਮਹਿਲਾ ਨੂੰ ਬਰਾਬਰੀ ਜਿਹੜੀ ਹੈ ਲੈ ਕੇ ਚੱਲਣਾ, ਮੋਢੇ ਨਾਲ ਮੋਢਾ ਮਿਲਾ ਕੇ ਜਦੋਂ ਪੁਰਸ਼ ਤੇ ਮਹਿਲਾ ਚੱਲੇਗੀ, ਉਦੋਂ ਹੀ ਇੱਕ ਸਭਿਅ ਸਮਾਜ ਅਸੀਂ ਬਣਾ ਪਾਵਾਂਗੇ। ਤੇ ਹੁਣ ਸਮੇਂ ਆ ਗਿਆ ਕਿ ਪੁਰਸ਼ਾਂ ਦੇ ਅਧਿਕਾਰਾਂ ਤੇ ਹਿੱਤਾਂ ਉੱਤੇ ਕੰਮ ਹੋਏ, ਇੱਕ ਆਯੋਗ ਦਾ ਗਠਨ ਹੋਏ ਜਿਹੜੀ ਪੁਰਸ਼ਾਂ ਦੀ ਵੱਧਦੀ ਆਤਮ ਹੱਤਿਆ, ਉਹਨਾਂ ਦੇ ਜਿਹੜੀ ਰੋਜ਼ਮਰਰਾ ਦੀ ਸਮੱਸਿਆ ਹੈ, ਉਹਦੇ ਤੇ ਕੰਮ ਕਰੇ ਤੇ ਜਿਹੜਾ ਸਾਡਾ ਦੇਸ਼ ਹੈ ਉਹਨੂੰ ਅਸੀਂ ਇੱਕ ਸਭਿਅ ਸਮਾਜ ਤੇ ਸਭਿਅ ਦੇਸ਼ ਬਣਾ ਸਕੀਏ। ਧੰਨਵਾਦ।